ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦੇ ਵਿੱਚ ਠੇਕਾ ਖੁੱਲ੍ਹਣ ਨੂੰ ਲੈ ਕੇ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਉੱਥੇ ਦੇ ਲੋਕਾਂ ਨੇ ਮੌਕੇ ਤੇ ਹੀ ਹੰਗਾਮਾ ਕਰ ਦਿੱਤਾ। ਜੀ ਹਾਂ, ਇਹ ਤਸਵੀਰਾਂ ਜੋ ਤੁਸੀਂ ਦੇਖਦੇ ਹੋ ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦੀਆਂ ਨੇ, ਜਿੱਥੇ ਕਿ ਲੋਕਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਚੰਦ ਦੂਰੀ ਤੇ ਇੱਥੇ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਬੱਚਿਆਂ ਦਾ ਸਕੂਲ ਹੈ ਤੇ ਠੇਕਾ ਖੁੱਲਣਾ ਕੋਈ ਸਹੀ ਗੱਲ ਨਹੀਂ ਹੈ। ਆਓ ਵੇਖਦੇ ਹਾਂ ਪੂਰੀ ਖਬਰ।
ਤੁਸੀਂ ਧਰਨਾ ਲਾਇਆ ਅੱਜ?
ਅੱਜ ਜੀ ਆਪਾਂ ਨਿਊ ਹਰਗੋਬਿੰਦ ਨਗਰ ਦੇ ਵਿੱਚ ਬੈਠੇ ਹਾਂ, ਜਿਹੜਾ ਲੁਧਿਆਣੇ ਦਾ ਹਲਕਾ ਸੈਂਟਰਲ ਹੈ, ਉਹ ਏਰੀਆ ਪੈਂਦਾ ਵਾਰਡ ਨੰਬਰ ਉਨਾਸੀ ਦੇ ਵਿੱਚ। ਮੈਨੂੰ ਫੋਨ ਆਇਆ ਸੀ ਮੇਰੇ ਛੋਟੇ ਵੀਰ ਦਾ ਕਿ ਸਾਡੇ ਘਰ ਦੇ ਨਾਲ ਠੇਕਾ ਖੁੱਲ੍ਹ ਰਿਹਾ ਸ਼ਰਾਬ ਦਾ, ਤੇ ਮੈਂ ਇੱਥੇ ਮੌਕੇ ਤੇ ਜਦੋਂ ਪਹੁੰਚਿਆ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਰੋਸ਼ ਸੀਗਾ। ਮੈਂ ਤਾਂ ਇਹ ਕਹਿੰਦਾ ਚੰਦ ਕਦਮਾਂ ਦੀ ਦੂਰੀ ਤੇ ਮੰਦਿਰ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਹੈ ਤੇ ਨਾਲ ਹੀ ਸਕੂਲ ਵੀ ਹੈ। ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਸ਼ਰਾਬ ਦੇ ਠੇਕੇ ਵਾਸਤੇ ਕਿਰਾਏ ਤੇ ਜਗ੍ਹਾ ਦਿੱਤੀ ਹੈ, ਇਹ ਨਹੀਂ ਦੇਣੀ ਚਾਹੀਦੀ, ਕਿਉਂਕਿ ਕੰਮ ਆਪਾਂ ਨੂੰ ਉਹ ਕਰਨਾ ਚਾਹੀਦਾ ਜਿਹੜਾ ਲੋਕਾਂ ਦੇ ਹਿੱਤ ਵਿੱਚ ਹੋਵੇ। ਇੱਥੇ
ਤੁਹਾਨੂੰ ਨਹੀਂ ਲੱਗਦਾ ਇਹਨਾਂ ਦਾ ਆਪਣਾ ਠੇਕਾ ਵਾ?
ਨਹੀਂ, ਮੈਨੂੰ ਜੋ ਪਤਾ ਲੱਗਿਆ ਜੀ, ਸ਼ਰਾਬ ਦਾ ਠੇਕਾ ਇਹਨਾਂ ਨੇ ਕਿਰਾਏ ਤੇ ਦਿੱਤਾ, ਜਗ੍ਹਾ ਕਿਰਾਏ ਤੇ ਦਿੱਤੀ ਹੈ, ਠੇਕਾ ਕਿਸੇ ਹੋਰ ਦਾ। ਬਟ
ਨਾਲੇ ਕਹਿੰਦੇ ਕੌਂਸਲਰ ਆਮ ਪਾਰਟੀ ਦਾ ਵਾ ਤੇ ਜਗ੍ਹਾ ਇਹਨਾਂ ਦੀ ਹੈਗੀ ਆ ਤੇ ਠੇਕਾ ਇਹਨਾਂ ਨੇ ਆਪ ਦਿੱਤਾ
ਜੋ ਪਤਾ ਲੱਗਿਆ ਜਗ੍ਹਾ ਇਹਨਾਂ ਦੀ ਹੈ, ਲੇਕਿਨ ਇਹਨਾਂ ਨੇ ਕਿਰਾਏ ਤੇ ਦਿੱਤੀ ਹੋਈ ਹੈ। ਲੇਕਿਨ ਮੈਂ ਤਾਂ ਇਹ ਗੱਲ ਕਹਿਣਾ, ਪਾਰਟੀ ਕਿਰਾਇਆ ਭਾਜੀ ਜੇ ਕਿਰਾਏ ਤੇ ਠੇਕਾ ਦੇਣਗੇ ਤੇ ਕਿਰਾਇਆ ਤਾਂ ਲੈਣਗੇ ਹੀ ਨਾ।
ਤੇ ਨਾਲੇ ਕਿਰਾਇਆ ਵੀ ਆਉਂਦਾ ਇਹਨਾਂ ਨੂੰ।
ਮੈਂ ਇਹ ਕਹਿੰਦਾ ਆਪਾਂ ਨੂੰ ਲੋਕਾਂ ਦੇ ਹਿੱਤ ਵਿੱਚ ਕੰਮ ਕਰਨੇ ਚਾਹੀਦੇ ਆ, ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਜਨਤਾ ਸਾਡੇ ਖਿਲਾਫ ਹੋ ਜਾਵੇ। ਇਸ ਕਰਕੇ ਅਸੀਂ ਅੱਜ ਰੋਸ ਵਜੋਂ ਧਰਨੇ ਤੇ ਬੈਠੇ ਹਾਂ।
ਤੇ ਤੁਹਾਨੂੰ ਨਹੀਂ ਲੱਗਦਾ ਆਮ ਪਾਰਟੀ ਕਹਿੰਦੇ ਸੀਗੇ, ਵੱਡੇ ਵੱਡੇ ਦਾਅਵੇ ਕਰਦੇ ਸੀਗੇ ਅਸੀਂ ਕੰਮ ਕਰਾਵਾਂਗੇ, ਇਹ ਤਾਂ ਨਹੀਂ ਹੁੰਦਾ ਸੀਗਾ ਵੀ ਘਰ ਘਰ ਠੇਕੇ, ਵਧੀਆ ਸਰਕਾਰਾਂ ਵੀ ਰਹੀਆਂ ਨੇ, ਘਰ ਘਰ ਠੇਕੇ ਖੁੱਲੇ ਆ, ਇਹ ਹੋਇਆ ਅੱਗੇ ਕਦੀ?
ਗੱਲ ਪਤਾ ਕੀ ਹੈ ਜੀ, ਇਹ ਤਾਂ ਭਗਵੰਤ ਸਿੰਘ ਮਾਨ ਜੀ ਔਰ ਦਿੱਲੀ ਦੇ ਜਿਹੜੇ ਸੁਪਰੀਮੋ ਇਹਨਾਂ ਦੀ ਇਹਨਾਂ ਦੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਇਹਨਾਂ ਨੂੰ ਚਾਹੀਦਾ ਉਹ ਅੰਦਰ ਨੇ ਨਾ, ਉਹ ਉਹਨਾਂ ਨੂੰ ਪਾਲਿਸੀਆਂ ਬਣਾ ਕੇ ਭਗਵੰਤ ਸਿੰਘ ਮਾਨ ਜੀ ਨੂੰ ਦੇ ਗਏ ਨੇ, ਉਹ ਅੱਗੇ ਇੰਪਲੀਮੈਂਟ ਕਰੀ ਜਾਂਦੇ ਆ, ਜੋ ਕਿ ਬੜਾ ਹੀ ਨਿੰਦਣਯੋਗ ਹੈ।
ਉਹ ਤਾਂ ਅੰਦਰ ਆ।
ਆਪਾਂ ਨੂੰ ਸਿਰਫ ਆਪਾਂ ਸਿਰਫ ਟੈਕਸ ਨੂੰ ਨਾ ਦੇਖੀਏ ਕਿ ਸਾਨੂੰ ਇੱਥੋਂ ਰੈਵਨਿਊ ਇਕੱਠਾ ਹੋਏਗਾ, ਆਪਾਂ ਲੋਕਾਂ ਦੇ ਹਿੱਤ ਵਾਸਤੇ ਵੀ ਕਾਰਜ ਕਰੀਏ, ਕਿਉਂਕਿ ਇੱਥੋਂ ਰੋਜ਼ ਮੇਰੇ ਹਿਸਾਬ ਨਾਲ ਰੋਡ ਬਹੁਤ ਚੱਲਦੀ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਇੱਥੋਂ ਨਿਕਲਦੀਆਂ, ਜਿਨ੍ਹਾਂ ਤੇ ਬਹੁਤ ਹੀ ਮਾੜਾ ਅਸਰ ਪਏਗਾ। ਅਸੀਂ ਨਹੀਂ ਕਹਿੰਦੇ ਸ਼ਰਾਬ ਦੇ ਠੇਕੇ ਨਹੀਂ ਖੁੱਲ੍ਹਣੇ ਚਾਹੀਦੇ, ਖੁੱਲ੍ਹਣੇ ਚਾਹੀਦੇ, ਮੇਨ ਜੀਟੀ ਰੋਡ ਤੇ ਖੋਲ੍ਹੋ, ਜਿੱਥੇ ਆਬਾਦੀ, ਜਿੱਥੇ ਧੀਆਂ ਭੈਣਾਂ ਸਾਡੀਆਂ ਨਹੀਂ ਨਿਕਲ ਸਕਦੀਆਂ, ਜਿੱਥੇ ਮੇਨ ਕਾਰਾਂ ਦੀ ਆਵਾਜਾਈ ਹੈ, ਉੱਥੇ ਠੇਕੇ ਖੋਲ੍ਹਣੇ ਚਾਹੀਦੇ, ਮੁਹੱਲੇ 'ਚ ਨਹੀਂ ਖੋਲ੍ਹਣੇ ਚਾਹੀਦੇ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਕਹਿੰਦੀ ਸੀ ਅਸੀਂ ਨਸ਼ਾ ਮੁਕਤ ਕਰਾਂਗੇ, ਵੀ ਨਸ਼ਾ ਤਾਂ ਆਪ ਖੋਲੀ ਜਾ ਰਿਹਾ ਘਰ ਘਰ 'ਚ, ਇਹੀ ਰੋਡ ਤੇ ਘੱਟੋ ਘੱਟ ਨਹੀਂ ਤਾਂ ਪੰਜ ਛੇ ਠੇਕੇ ਖੋਲ੍ਹ।
ਮੈਂ ਮੈਂ ਤਾਂ ਕਹਿੰਦਾ ਜੀ ਜਿਹੜਾ ਭਗਵੰਤ ਸਿੰਘ ਮਾਨ ਜੀ ਸਾਡੇ ਬੜੇ ਹੀ ਮੁੱਖ ਮੰਤਰੀ, ਜੁਝਾਰੂ ਮੁੱਖ ਮੰਤਰੀ ਨੇ, ਬੜੇ ਹੀ ਜੋਸ਼ ਦੇ ਨਾਲ ਬਿਆਨ ਦਿੰਦੇ ਨੇ। ਉਹਨਾਂ ਨੇ ਕਿਹਾ ਸੀਗਾ ਕਿ ਹਾਂ ਵੀ ਅਸੀਂ ਬਦਲਾਵ ਲੈ ਕੇ ਆਵਾਂਗੇ। ਲੱਖਾਂ ਰੁਪਏ ਦੀ ਉਹ ਰੋਜ਼ ਐਡਵਰਟਾਈਜ਼ਮੈਂਟ ਦਿੰਦੇ ਨੇ ਕਿ ਬਦਲਾਵ। ਮੇਰੇ ਖਿਆਲ ਨਾਲ ਜਿਹੜੇ ਪਬਲਿਕ ਦੀ, ਆਵਾਮ ਦੀ ਜਿਹੜੀ ਆਵਾਜ਼ ਹੈ, ਉਹ ਇਹੀ ਗੱਲ ਕਹਿ ਰਹੀ ਹੈ ਕਿ ਇਹੀ ਬਦਲਾਵ ਸੀਗਾ।
ਲੋਕ ਇੰਨੇ ਕੁ ਦੁਖੀ ਹੋ ਚੁੱਕੇ ਨੇ ਸਰਕਾਰ ਤੋਂ, ਜਗ੍ਹਾ ਜਗ੍ਹਾ ਨਸ਼ਾ ਵਿਕ ਰਿਹਾ, ਜਗ੍ਹਾ ਜਗ੍ਹਾ ਗੁੰਡਾਗਰਦੀ ਹੋ ਰਹੀ ਹੈ, ਜਗ੍ਹਾ ਕਿਸੇ ਦਾ ਕੋਈ ਚਾਹੇ ਕਾਰਪੋਰੇਸ਼ਨ ਚਲ ਜਾਓ, ਚਾਹੇ ਕੋਈ ਪੁਲਿਸ ਥਾਣੇ ਚਲ ਜਾਓ, ਚਾਹੇ ਕੋਈ ਪਟਵਾਰਖਾਨੇ ਚਲ ਜਾਓ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਲੋਕ ਜਾ ਕੇ ਕਿਹਨੂੰ ਪਿੱਟਣ? ਮੈਂ ਤਾਂ ਉਹੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਉਹਨਾਂ ਨੇ ਪੰਜਾਬ ਦੀ ਸਾਢੇ ਤਿੰਨ ਕਰੋੜ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ ਤੇ ਤੂੰ ਜਿੱਦਾਂ ਤੁਹਾਨੂੰ ਇੰਨਾ ਪਿਆਰ ਦਿੱਤਾ, ਉੱਦਾਂ ਤੁਸੀਂ ਉਹਨਾਂ ਦੇ ਜਿਹੜੇ ਮਨਸੂਬੇ ਉਹਨਾਂ ਦੇ ਖਰਾ ਨਹੀਂ ਉਤਰੇ, ਜੋ ਕਿ ਬਹੁਤ ਹੀ ਨਿੰਦਣਯੋਗ ਗੱਲ ਹੈ।
ਜੇ ਪਹਿਲੀਆਂ ਸਰਕਾਰਾਂ ਵਾਂਗੂ ਕਹਿੰਦੇ ਸੀਗੇ ਵੀ ਕਾਂਗਰਸ ਵੱਲੋਂ ਕਹਿੰਦੇ ਸੀ ਕਾਂਗਰਸ ਨੇ ਨਸ਼ਾ ਮੁਕਤ ਕਰਤਾ, ਤੇ ਨਸ਼ਾ ਬਹੁਤ ਕਰਤਾ ਆ ਕਾਂਗਰਸ ਸਰਕਾਰ ਨੇ, ਹੁਣ ਹੀ ਉਹ ਕੀ ਗੱਠ ਜੋੜ ਹੋ ਰਿਹਾ ਕਾਂਗਰਸ ਵੱਲੋਂ।
ਤੁਸੀਂ ਇਹ ਦੇਖੋ ਜੀ, ਇਹ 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 ਤਾਂ ਜੀ ਜੇ ਪਿੱਛੇ ਲੋਕ ਸਭਾ ਦੇ ਚੁਣਾਵ ਹੋਏ, ਇਹਨਾਂ ਨੇ ਲੋਕਾਂ ਨੂੰ ਮੂਰਖ ਸਮਝਿਆ, ਲੇਕਿਨ ਲੋਕਾਂ ਨੇ ਵੀ ਇਹਨਾਂ ਨਾਲ ਜਵਾਬ ਦੇ ਦਿੱਤਾ।
ਪੰਜਾਬ 'ਚ ਨਹੀਂ ਹੈ ਵੈਸੇ।
ਜਿੱਦਾਂ ਢਾਈ ਸਾਲ ਪਹਿਲੇ ਬਾਨਵੇਂ ਸੀਟਾਂ ਆਈਆਂ ਸੀਗੀਆਂ ਤੇ ਬਾਨਵੇਂ ਦੀਆਂ ਇਹਨਾਂ ਦੀਆਂ ਤਿੰਨ ਲੋਕ ਸਭਾ ਸੀਟਾਂ ਰਹਿ ਗਈਆਂ, ਮਤਲਬ ਜੇ ਆਪਾਂ ਕੈਲਕੂਲੇਸ਼ਨ ਕਰੀਏ ਨੌ ਤੀਆ ਸਤਾਈ, ਸਤਾਈ ਸੀਟਾਂ ਬਾਨਵੇਂ ਚ ਰਹਿ ਗਈਆਂ। ਇੱਥੇ ਇਹਨਾਂ ਨੂੰ ਭਗਵੰਤ ਸਿੰਘ ਮਾਨ ਨੂੰ ਵੀ ਸੋਚਣਾ ਚਾਹੀਦਾ ਕਿ ਉਹਨਾਂ ਦੀ ਪਾਰਟੀ ਉਦੋਂ ਕਿੱਥੇ ਸਟੈਂਡ ਕਰਦੀ ਸੀ ਤੇ ਅੱਜ ਕਿੱਥੇ ਸਟੈਂਡ ਕਰ ਰਹੀ ਹੈ।
ਤੇ ਐਮਐਲਏ ਆਏ ਇੱਥੇ ਬੱਪੂ ਪ੍ਰੈਸ਼ਰ?
ਨਹੀਂ, ਮੈਂ ਤਾਂ ਹੁਣ ਹੀ ਆਇਆ, ਹਜੇ ਤਾਂ ਕੋਈ ਨਹੀਂ ਆਇਆ। ਜੇ ਮੌਕੇ ਤੇ ਆ ਜਾਣਗੇ ਤੇ ਇਸ ਤਾਂ ਕਹਿੰਦੇ ਆ ਕਿ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਨਤਾ ਦੇ ਹਿੱਤ ਲਈ ਕਰ ਰਿਹਾ, ਇਸ ਕਰਕੇ ਉਹ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਇਲਾਕਾ ਨਿਵਾਸੀ।
ਤੇ ਬੱਪੂ ਭਾਈ ਕਹਿੰਦੇ ਮੈਂ ਆਪਣੇ ਹਲਕੇ 'ਚ ਬੜੇ ਕੰਮ ਕਰਾਏ ਆ, ਇਹ ਨਹੀਂ ਹੋ ਸਕਦਾ ਹੁਣ ਵੀ ਆਣਗੇ ਤੇ ਦੇਖਣਗੇ ਠੇਕੇ ਬੰਦ।
ਅਸੀਂ ਤਾਂ ਪੂਰੀ ਜੀ ਆਪਣਾ ਉਮੀਦ ਕਰਦੇ ਹਾਂ ਕਿ ਉਹ ਮੌਕੇ ਤੇ ਆਣਗੇ ਤੇ ਜਿਹੜੇ ਮੁਹੱਲਾ ਨਿਵਾਸੀ ਇਕੱਠੇ ਹੋਏ ਆ ਉਹਨਾਂ ਦਾ ਦੁੱਖ ਤਕਲੀਫ ਨੂੰ ਸਮਝਣਗੇ, ਤੇ ਜੇ ਹੁਣ ਇਹਦਾ ਸਮਾਂ ਹੀ ਦੱਸੇਗਾ ਕਿ ਉਹ ਆਉਂਦੇ ਕਿ ਨਹੀਂ ਆਉਂਦੇ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ। ਜਿਹੜੇ ਜਨਤਾ ਦੇ ਹਿੱਤ ਲਈ ਕਰ ਰਿਹਾ ਉਹ ਹਮੇਸ਼ਾ ਉਹੀ ਕਰਨੇ ਚਾਹੀਦੇ ਆ ਜਿਹਦੇ ਨਾਲ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਹਾਂਜੀ ਭਾਜੀ, ਕੀ ਕਾਰਨ ਹੈ ਇੱਥੇ ਤੁਸੀਂ ਅੱਜ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਜੀ, ਅੱਜ ਇੱਥੇ ਧਰਨਾ ਲਾਇਆ ਵੀ ਕੀ?
ਕੀ ਕਾਰਨ ਹੈ?
ਭਾਜੀ, ਗੱਲ ਹੈਗੀ ਇੱਦਾਂ, ਇੱਥੇ ਸ਼ਰਾਬ ਦਾ ਠੇਕਾ ਖੁੱਲ ਰਿਹਾ, ਤਾਂ ਕਰਕੇ ਅੱਜ ਇੱਥੇ ਸੜਕ ਤੇ ਬੈਠੇ ਆ। ਕੁਝ ਕਦਮਾਂ ਦੀ ਦੂਰੀ ਤੇ ਨਾਲ ਸਕੂਲ ਹੈ ਜੀ, ਨਾਲ ਹੀ ਮੰਦਿਰ ਹੈ। ਮੈਂ ਤਾਂ ਪੰਜਾਬ ਸਰਕਾਰ ਤੋਂ ਹੈਰਾਨ ਆ, ਉਹ ਕਿੱਦਾਂ ਪਰਮਿਸ਼ਨਾਂ ਦੇ ਰਹੀ ਹੈ ਠੇਕੇ ਖੋਲ੍ਹਣ ਦੀ। ਠੇਕੇ ਖੁੱਲ੍ਹਣੇ ਚਾਹੀਦੇ, ਇਹ ਨਹੀਂ ਆਪਾਂ ਕਹਿੰਦੇ ਠੇਕੇ ਨਾ ਖੁੱਲ੍ਹਣ, ਪਰ ਘੱਟੋ ਘੱਟ ਦੂਰ ਹਾਈਵੇ ਤੋਂ ਖੁੱਲ੍ਹਣ। ਇਸ ਰੋਡ ਦੇ ਉੱਤੇ ਅੱਗੇ ਚਾਰ ਠੇਕੇ, ਇੱਕ ਪੰਜਵਾਂ ਹੋਰ ਖੋਲ੍ਹਤਾ, ਦੱਸੋ।
ਤੇ ਸਰਕਾਰ ਤਾਂ ਕਹਿੰਦੀ ਸੀ, ਆਮ ਪਾਰਟੀ ਕਹਿੰਦੀ ਸੀ ਅਸੀਂ ਨਸ਼ਾ ਮੁਕਤ ਕਰਨਾ ਹੈ, ਇਹ ਨਸ਼ੇ ਲੋਕ ਖੁਦ ਲਾਈ ਯਾਰ, ਕੀ ਕਹਿਣਾ ਚਾਹੋਗੇ?
ਤਾਂ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈ। ਮੈਂ ਇਸ ਗੱਲ ਤੋਂ ਹੈਰਾਨ ਆ, ਚਾਰ ਕਦਮਾਂ ਦੀ ਦੂਰੀ ਤੇ ਸਕੂਲ ਹੈ ਜੀ, ਰੋਜ਼ ਬੱਚੇ ਜਾਣਗੇ, ਸਾਡਾ ਪੰਜਾਬ ਦਾ ਭਵਿੱਖ ਰੋਜ਼ ਇੱਥੋਂ ਸ਼ਰਾਬ ਦੀ ਪਹਿਲਾਂ ਬੋਤਲਾਂ ਠੇਕੇ ਦੇਖੇਗਾ, ਫਿਰ ਜਾ ਕੇ ਸਕੂਲ ਪੜ੍ਹਨ ਜਾਣਗੇ। ਆਪਾਂ ਬੱਚਿਆਂ ਨੂੰ ਆਪ ਨਸ਼ਿਆਂ ਵਿੱਚ ਲਾ ਰਹੇ ਹਾਂ। ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ, ਜਦੋਂ ਵੀ ਆਪਾਂ ਕਿਸੇ ਨੂੰ ਪਰਮਿਸ਼ਨ ਦੇਣੀ ਹੁੰਦੀ ਠੇਕੇ ਦੀ, ਉਹ ਦੇਖ ਲੈਣਾ ਚਾਹੀਦਾ ਕਿ ਨੇੜੇ ਸਕੂਲ ਜਾਂ ਕੋਈ ਮੰਦਿਰ। ਹੁਣ ਸਾਡੇ ਪੰਜਾਬ 'ਚ ਆਸਥਾ ਹੈ, ਨਾਲ ਮੰਦਿਰ ਹੈ ਜੀ ਸਾਡੇ ਬਿਲਕੁਲ। ਅਸੀਂ ਮੰਦਿਰ ਮੱਥਾ ਟੇਕਣ ਜਾਵਾਂਗੇ, ਉੱਥੇ ਹੱਥਿਆਂ ਤੇ ਸ਼ਰਾਬਾਂ ਪੀ ਕੇ ਨਾਲ ਖਲੋਤੇ ਹੋਣਗੇ। ਦੱਸੋ ਸਾਡੇ ਵਾਸਤੇ ਕੀ, ਸਾਡੇ ਧਰਮ ਵਾਸਤੇ ਕੀ ਸੋਚਿਆ ਭਗਵੰਤ ਮਾਨ ਜੀ ਨੇ, ਦੱਸੋ।
ਤੇ ਐਮਐਲਏ ਆਏ ਸੀ?
ਐਮਐਲਏ ਸਾਹਿਬ ਨਾਲ ਮੇਰੀ ਤਾਂ ਖੈਰ ਗੱਲ ਨਹੀਂ ਹੋਈ, ਭਾਈ ਸਾਹਿਬ ਦੀ ਜ਼ਰੂਰ ਗੱਲ ਹੋਈ ਸੀ ਐਮਐਲਏ ਸਾਹਿਬ ਨਾਲ। ਇਹਨਾਂ ਨੇ ਫੋਨ ਕੀਤਾ ਸੀਗਾ, ਆ ਮੇਰੀ ਭੈਣ ਦੀ ਗੱਲ ਹੋਈ ਸੀ, ਆ ਬੈਠੇ ਆ, ਇਹਨਾਂ ਨੇ ਐਮਐਲਏ ਸਾਹਿਬ ਨੂੰ ਫੋਨ ਕੀਤਾ ਸੀਗਾ, ਮੇਰੀ ਗੱਲ ਨਹੀਂ ਹੋਈ। ਮੈਨੂੰ ਬੈਠੇ ਨੂੰ ਹੋ ਗਏ ਤੇ ਚਾਰ ਪੰਜ ਘੰਟੇ ਜੀ, ਚਾਰ ਪੰਜ ਘੰਟੇ ਦੇ ਅਸੀਂ ਬੈਠੇ ਆ ਜੀ, ਸਾਨੂੰ ਕੋਈ ਸਾਰ ਲੈਣ ਨਹੀਂ ਹਲੇ ਤੱਕ ਆਇਆ ਜੀ। ਉਲਟਾ ਜਿਹੜੇ ਖੋਲ ਰਹੇ ਆ ਉਹਨਾਂ ਨੂੰ ਰਿਕੁਐਸਟ ਜ਼ਰੂਰ ਕੀਤੀ ਸੀਗੀ ਕਿ ਕਿਰਾਇਆ ਥੋੜਾ ਘੱਟ ਮਿਲ ਜਾਏਗਾ, ਕੋਈ ਹੋਰ ਦੁਕਾਨ ਖੋਲ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਦੁਕਾਨਦਾਰੀ ਖੋਲੋ, ਉਹ ਵੀ ਸਾਡੇ ਮੁਹੱਲੇ ਦੇ ਵਸਨੀਕ ਹੈ, ਸਾਡਾ ਕੋਈ ਪਰਸਨਲ ਇਸ਼ੂ ਨਹੀਂ। ਅਸੀਂ ਕਹਿੰਦੇ ਜੀ ਰਲ ਕੇ, ਕੋਈ ਜੇ ਮੁਹੱਲੇ ਨੂੰ ਇਤਰਾਜ਼ ਹੈ ਤੁਸੀਂ ਪਲੀਜ਼ ਨਾ ਖੋਲੋ, ਰਿਹਾਇਸ਼ੀ ਇਲਾਕੇ ਹੈ, ਨਾਲ ਸਕੂਲ ਹੈ, ਮੰਦਿਰ ਹੈ, ਥੋੜ੍ਹੀ ਜਿਹੀ ਅੱਖ ਦੀ ਸ਼ਰਮ ਰੱਖੋ, ਕੋਈ ਹੋਰ ਕੰਮ ਕਰ ਲਓ। ਪਰ ਖੈਰ ਉਹਨਾਂ ਨੂੰ ਸਾਡੀ ਗੱਲ ਸਮਝ ਨਹੀਂ ਲੱਗੀ ਜੀ। ਬਾਕੀ ਆ ਸਾਡੀ ਭੈਣ ਬੈਠੀ ਹੈ, ਦੱਸ ਸਕਦੀ ਹੈ ਐਮਐਲਏ ਸਾਹਿਬ ਨਾਲ ਕੀ ਗੱਲ ਹੋਈ ਇਹਨਾਂ ਦੀ।
ਆਂਟੀ ਜੀ, ਇੱਥੇ ਠੇਕਾ ਖੁੱਲ ਰਿਹਾ, ਕੀ ਕਹਿਣਾ ਚਾਹੋਗੇ?
ਨਹੀਂ, ਨਸ਼ੇ ਬੰਦ ਕਰਾ ਦੇਣ। ਪੰਜਾਬ ਦੇ ਯੁਵਕ ਤਾਂ ਅੱਗੇ ਹੀ ਮਰਦੇ ਪਏ ਨੇ ਤੇ ਨਵੇਂ ਨਵੇਂ ਕੰਮ ਸ਼ੁਰੂ ਹੋ ਰਹੇ ਨੇ ਇੱਥੇ।
ਅੱਛਾ ਜੀ।
ਸ਼ਰਮ ਹੈ ਨਹੀਂ ਇਹਨਾਂ ਨੂੰ। ਮਹੱਲੇ ਦਸ ਠੇਕੇ ਗਲੀ 'ਚ ਖੁੱਲੇ ਹੋਏ ਨੇ, ਹੋਰ ਚਾਰ ਸਾਰੇ ਮਕਾਨ ਤੋੜ ਕੇ ਠੇਕੇ ਹੀ ਖੁਲਾ ਦੇ।
ਨਹੀਂ, ਆਮ ਪਾਰਟੀ ਕਹਿੰਦੀ ਅਸੀਂ ਨਸ਼ਾ ਮੁਕਤ ਕਰਦੇ ਹਾਂ, ਨਸ਼ਾ ਹੀ
ਆਹ ਉੱਦਾਂ ਕਹਿੰਦੇ ਨਸ਼ਾ ਮੁਕਤ ਕਰਾਓ, ਨਸ਼ਾ ਮੁਕਤ ਹੋ ਰਿਹਾ, ਇਹਦਾ ਚਾਲੂ ਕਰ ਰਹੇ ਨਸ਼ੇ।
ਉਹ ਤਾਂ ਨਸ਼ਾ ਮੁਕਤ ਕਰਤਾ ਕਹਿ ਤਾਂ ਰਹੇ ਹੋ।
ਉਹਦਾ ਜਵਾਨਾਂ ਦੇ ਬੇੜੇ ਗਰਕ ਕਰ ਰਹੇ ਨੇ ਇਹ। ਕੋਈ ਸ਼ਰਮ ਹੈ ਨਹੀਂ ਇਹਨਾਂ ਲੋਕਾਂ ਨੂੰ।
ਹਾਂਜੀ ਭਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਸ਼ਿਵਾਜੀ ਨਗਰ 'ਚ ਠੇਕਾ ਖੁੱਲਿਆ ਵਾ?
ਜਾਓ ਘਰੋਂ ਭੇਜ ਕਿਸੇ ਨੂੰ, ਮੰਗਾਓ ਗੱਦੇ ਜੀ,
ਦੇਖੋ ਜੀ, ਸਿੰਪਲ ਜੀ ਗੱਲ ਇਹ ਹੈਗੀ ਹੈ, ਜਿਹੜੀ ਗੱਲ ਸਮਾਜ ਨੂੰ ਪਸੰਦ ਨਹੀਂ ਨਾ ਹੈਗੀ, ਉਹ ਸਮਾਜ ਵਿੱਚ ਚੱਲਣੀ ਨਹੀਂ ਚਾਹੀਦੀ, ਕਿਉਂਕਿ ਅਸੀਂ ਸਮਾਜ ਵਿੱਚ ਵਿਚਰਦੇ ਹਾਂ ਤੇ ਸਾਨੂੰ ਸਮਾਜ ਦੇ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਚਾਹੀਦਾ। ਜੇ ਲੱਗਦਾ ਮਹੱਲੇ ਵਾਲਿਆਂ ਨੂੰ ਜਾਂ ਕਿਸੇ ਨੂੰ ਜਾਂ ਸਾਡੇ ਘਰ ਦੇ ਬੰਦਿਆਂ ਨੂੰ ਕਿ ਵੀ ਇਹ ਚੀਜ਼ ਗਲਤ ਹੈ, ਤਾਂ ਡੈਫੀਨੇਟਲੀ ਉਹ ਗਲਤ ਹੈ।
ਮੰਗਾਓ ਫਿਰ ਜਿੰਨੇ ਜਿੰਨੇ ਸੋਣੇ ਆ ਗੱਦੇ ਮੰਗਾਓ।
ਉਦੋਂ ਕਿਸੇ ਦੇ ਸਹੀ ਕਹਿਣ ਦੇ ਨਾਲ ਉਹ ਸਹੀ ਨਹੀਂ ਹੋ ਜਾਣੀ ਹੈਗੀ।
ਤੁਹਾਨੂੰ ਨੀ ਲੱਗਦਾ ਇਹ ਆਮ ਪਾਰਟੀ ਦੇ ਆਗੂ ਆ ਜਿਨ੍ਹਾਂ ਨੇ ਠੇਕਾ ਕਰਾਇਆ ਤੇ ਉਹਨਾਂ ਨੂੰ ਵੀ ਚਾਹੀਦਾ ਵੀ ਠੇਕਾ ਅਸੀਂ
ਪੂਰੀ ਆ ਓਏ, ਦਸ ਕੁ ਗੱਦੇ ਲੈ ਆਇਆ ਕਰੋ ਯਾਰ ਸਾਡੇ, ਜਾ।
ਦੇਖੋ ਦੇਖੋ ਆਮ ਆਮ ਪਾਰਟੀ ਇੱਕ ਪਾਰਟੀ ਦਾ ਨਾਮ ਹੈਗਾ, ਅਸੀਂ ਕਿਸੇ ਪਾਰਟੀ ਦੇ ਉੱਤੇ ਐਲੀਗੇਸ਼ਨ ਨਹੀਂ ਲਾ ਸਕਦੇ।
ਕਿਰਾਏ ਤੇ ਨਹੀਂ ਦੇਣਾ ਚਾਹੀਦਾ, ਇਹ ਜਨਤਾ ਇੱਥੇ ਚਲਦੀ ਫਿਰਦੀ ਆ।
ਐਟਲੀਸਟ ਜਿਹੜੇ ਬੰਦੇ ਆ ਉਹ ਕਿਸੇ ਵੀ ਪਾਰਟੀ ਨਾਲ,
ਭਾਈ ਜਿਤਾਇਆ ਤਾਂ ਤੁਸੀਂ ਹੈ ਨਾ ਆਮ ਪਾਰਟੀ ਨੂੰ,
ਦੇਖੋ ਪਾਰਟੀ ਨੂੰ ਅਸੀਂ ਜਿਤਾਇਆ, ਵੋਟ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਹੈਗਾ।
ਤੇ ਉਹਦੇ ਨਾਲ ਕਹਿੰਦੇ ਅਸੀਂ ਨਸ਼ਾ ਮੁਕਤ ਕਰ ਦਾਂਗੇ, ਫਿਰ ਵੀ ਤੁਸੀਂ ਜਿਤਾਇਆ ਵਾ, ਹੁਣ ਨਸ਼ਾ ਮੁਕਤ ਹੋ ਗਿਆ, ਠੇਕਾ ਖੋਲ੍ਹਿਆ ਤੁਹਾਡੇ ਮੁਹੱਲੇ।
ਨਹੀਂ, ਠੇਕਾ ਜਿਹੜੇ ਬੰਦੇ ਖੋਲ ਰਹੇ ਆ ਉਹ ਉਹ ਵੀ ਤਾਂ ਸਾਡੇ ਵਿੱਚੋਂ ਹੀ ਕੋਈ ਨੇ ਨਾ, ਤੇ ਉਹਨਾਂ ਦਾ ਇੱਕ ਸਮਾਜਿਕ ਕਰਤੱਵ ਬਣਦਾ, ਉਹਨਾਂ ਨੂੰ ਲੱਗਦਾ ਹੈ ਕਿ ਵੀ ਨਾ ਖੋਲਣ, ਠੀਕ ਹੈ ਨਾ।
ਹਾਂਜੀ, ਇਹ ਤਾਂ ਉਹਨਾਂ ਨੂੰ ਚਾਹੀਦਾ ਨਾ ਠੇਕਾ ਅਸੀਂ ਨਾ ਖੋਲੀਏ ਮੁਹੱਲੇ 'ਚ। ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਆਪਾਂ ਉਹ ਬੰਦਿਆਂ ਨੂੰ ਕਵਾਂਗੇ ਉਹ ਜ਼ਿਆਦਾ ਦੋਸ਼ੀ ਨੇ, ਤੇ ਜਿਨ੍ਹਾਂ ਤੋਂ ਪਰਮਿਸ਼ਨ ਲਿੱਤੀ ਹੈਗੀ ਹੈ ਉਹਨਾਂ ਨੂੰ ਪਰਮਿਸ਼ਨ ਵੀ ਅਸੀਂ ਨਹੀਂ ਦੇ ਦੇਣੀ ਚਾਹੀਦੀ।
ਬਹੁਤ ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਖੜੇ ਬਾਥਰੂਮ ਵੀ ਕਰਨਾ ਹੈ, ਲੜਾਈਆਂ ਵੀ ਹੋਣੀਆਂ, ਪਾਰਕਿੰਗ ਵੀ ਹੋਣੀ ਹੈ, ਰੋਡ ਵੀ ਇੱਥੋਂ ਛੋਟੀ ਹੈ।
ਤੇ ਨਾਲੇ ਏਰੀਆ 'ਚ ਘੱਟੋ ਘੱਟ ਨਹੀਂ ਪੰਜ ਛੇ ਕਹਿੰਦੇ ਠੇਕੇ ਖੋਲ ਚੁੱਕੇ ਆ।
ਉਹ ਪਤਾ ਨਹੀਂ ਭਾਜੀ, ਇੱਥੇ ਦੇ ਮੈਂ ਵੈਸੇ ਠੇਕੇਦਾਰ ਨੂੰ ਰੈਵਨਿਊ ਵੱਲ ਵੀ ਜਾਵਾਂਗਾ, ਇਹ ਰੋਡ ਤੇ ਐਸਾ ਕਿਹੜਾ ਰੈਵਨਿਊ ਜਨਰੇਟ ਹੋ ਰਿਹਾ ਜਿਹਦੇ ਕਰਕੇ ਜਗ੍ਹਾ ਜਗ੍ਹਾ ਤੇ ਸਿਰਫ ਠੇਕੇ ਹੀ ਬਣ ਰਹੇ ਆ? ਤੁਸੀਂ ਮੈਨੂੰ ਮੇਨ ਬੇਸਿਕਲੀ ਮੰਦਿਰ ਦਾ ਜ਼ਿਆਦਾ ਇਤਰਾਜ਼ ਹੈ ਲੋਕਾਂ ਨੂੰ। ਦੇਖੋ ਆਣਾ ਜਾਣਾ, ਇਸ ਬੈਕ ਸਾਈਡ ਤੇ ਮੇਰੇ ਖਿਆਲ ਵੀਹ ਫੁੱਟ ਦੂਰ ਮੰਦਿਰ ਹੈ, ਆਪਣੇ ਘਰਾਂ ਦੇ ਵਿੱਚ ਕਿਉਂ ਇਹ ਕੰਮ ਕਰਦੇ ਪਏ ਨੇ? ਮੇਨ ਪ੍ਰੋਬਲਮ ਹੈ। ਦੇਖੋ ਉੱਪਰ ਰਿਹਾਇਸ਼ ਆ ਚੱਡਾ ਸਾਹਿਬ ਦੀ ਯਾਰ, ਇਹਨਾਂ ਧੀਆਂ ਭੈਣਾਂ, ਮੈਨੂੰ ਅੱਜ ਅਫਸੋਸ ਹੁੰਦਾ ਪਿਆ। ਇਹਨਾਂ ਨੇ ਆਪਣੇ ਇੱਥੇ ਪਹਿਲਾਂ ਇੱਕ ਰੈਸਟੋਰੈਂਟ ਕਿਰਾਏ ਤੇ ਸੀ, ਮੈਂ ਮੰਨ ਸਕਦਾ ਦਸ ਵੀਹ ਹਜ਼ਾਰ ਕਿਰਾਇਆ ਵੱਧ ਮਿਲ ਗਿਆ ਹੋਏਗਾ, ਕੋਈ ਉਹ ਬੁਰੀ ਗੱਲ ਨਹੀਂ ਹੈ, ਪਰ ਇੱਕ ਪੰਜਾਹ ਹਜ਼ਾਰ ਕਿਰਾਇਆ ਆਂਦਾ ਸੀ, ਹੁਣ ਸੱਤਰ ਮਿਲ ਜਾਏਗਾ, ਸੱਠ ਆਂਦਾ ਸੀ ਚਾਲੀ ਮਿਲ ਜਾਏਗਾ। ਦਸ ਵੀਹ ਹਜ਼ਾਰ ਪਿੱਛੇ ਪੂਰੇ ਇਲਾਕੇ ਨਾਲ ਵਿਗਾੜਨਾ।
ਨਹੀਂ, ਹਾਈਵੇ ਤੇ ਹਾਈਵੇ ਤੇ ਖੋਲਣਾ ਚਾਹੀਦਾ ਸੀ ਠੇਕਾ ਹਨਾ ਮਹੱਲੇ 'ਚ ਨਹੀਂ।
ਭਾਜੀ ਮੈਂ ਕਹਿੰਦਾ ਉੱਥੇ ਖੋਲੋ ਜਿੱਥੇ ਇਤਰਾਜ਼ ਨਹੀਂ। ਜੇ ਇੱਥੇ ਵੀ ਖੁੱਲ੍ਹਾ ਤੇ ਕਿਸੇ ਇਲਾਕੇ ਨੂੰ ਇਤਰਾਜ਼ ਨਾ ਹੁੰਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਹੂੰ। ਤੇ ਨਾਲੇ ਕਹਿੰਦੇ ਆਮ ਪਾਰਟੀ ਕਹਿੰਦੀ ਅਸੀਂ ਨਸ਼ਾ ਮੁਕਤ ਕਰ ਰਹੇ, ਨਸ਼ਾ ਉਲਟਾ ਲੱਗ ਰਿਹਾ ਇੱਥੇ।
ਯਾਰ ਹੁਣ ਆਮ ਪਾਰਟੀ ਦੀਆਂ
ਤੇ ਪਬਲਿਕ ਵਾਲਿਆਂ ਨੇ ਵੀ ਆਮ ਪਾਰਟੀ ਨੂੰ ਜਿਤਾਇਆ ਤੇ ਹੁਣ ਪਬਲਿਕ ਹੀ ਦੁਖੀ ਆ।
ਤੁਸੀਂ ਦੇਖੋ, ਜੇ ਆਮ ਪਾਰਟੀ ਦੀਆਂ ਗੱਲਾਂ ਕਰੋ ਫਿਰ ਤਾਂ ਸਿਆਸੀ ਗੱਲ ਹੋ ਜਾਂਦੀ ਹੈ, ਪਰ ਜੇ ਇਹ ਚੰਗੇ ਕੰਮ ਕਰਦੇ ਰਿਜ਼ਲਟ ਚੰਗਾ ਨਾ ਆਉਂਦਾ।
ਹਾਂਜੀ ਹਾਂ।
ਅੱਜ ਪੰਜਾਬ 'ਚ ਇਹਨਾਂ ਦਾ ਬੁਰਾ ਹਾਲ ਹੋਣ ਦਾ ਕਾਰਨ ਹੀ ਇਹ ਛੋਟੀਆਂ-ਛੋਟੀਆਂ ਨੀਤੀਆਂ। ਮੇਰੇ ਖਿਆਲ ਤਕਰੀਬਨ ਦੋ ਢਾਈ ਸੌ ਲੋਕ ਖੜੇ ਨੇ, ਢਾਈ ਸੌ ਘਰਾਂ ਦਾ ਮਤਲਬ ਲਾ ਲਓ ਤੁਸੀਂ ਅੱਜ ਇੱਕ ਹਜ਼ਾਰ ਵੋਟ ਖੜੀ ਹੈ ਤੇ ਇੱਕ ਹਜ਼ਾਰ ਬੰਦੇ ਨਾਲ ਐਂ ਵਿਗਾੜ ਰਿਹਾ ਜਿਵੇਂ ਕੋਈ ਕੰਮ ਹੀ ਨਹੀਂ ਹੁੰਦਾ।
ਭਾਈ ਜੀ, ਤੁਸੀਂ ਅੱਜ ਮਹੱਲੇ ਵਾਲੇ ਕਿੰਨੇ ਪਰੇਸ਼ਾਨ ਹੈਗੇ ਆ, ਠੇਕਾ ਤੁਸੀਂ ਕਿੰਨੇ ਕਿਰਾਏ ਤੇ ਦਿੱਤਾ, ਤੁਹਾਨੂੰ ਵੀ ਚਾਹੀਦਾ ਵੀ ਅਸੀਂ ਮਹੱਲੇ 'ਚ ਠੇਕਾ ਖੋਲ੍ਹ ਰਹੇ ਹਾਂ, ਵੀ ਮਹੱਲੇ ਵਾਲੇ ਪਰੇਸ਼ਾਨ ਹੋਣਗੇ ਤੇ ਤੁਹਾਨੂੰ
ਮਹੱਲੇ ਕ ਕੋਈ ਪਹਿਲਾ ਠੇਕਾ ਥੋੜ੍ਹੀ ਖੁੱਲਿਆ, ਇਹ ਨਾਲ ਠੇਕਾ, ਉਹਦੇ ਅੱਗੇ ਠੇਕਾ, ਚਾਰ ਠੇਕੇ ਨੇ ਇਸ ਰੋਡ 'ਤੇ।
ਅੱਛਾ,
ਕੋਈ ਇਸ ਰੋਡ 'ਤੇ ਪਹਿਲਾ ਠੇਕਾ ਤਾਂ ਖੁੱਲਿਆ ਨਹੀਂ ਗਾ।
ਤੁਸੀਂ ਆਮ ਪਾਰਟੀ ਦੇ ਆਗੂ ਰਹਿ ਚੁੱਕੇ ਹੋ ਤੇ ਆਮ ਪਾਰਟੀ ਕਹਿੰਦੀ ਅਸੀਂ ਨਸ਼ਾ ਮੁਕਤ ਕਰਾਂਗੇ, ਨਸ਼ਾ ਤੁਸੀਂ ਖੁਦ ਕਰ ਰਹੇ ਹੋ।
ਉਹ ਨਸ਼ਾ ਮੁਕਤ ਕੋਈ ਇਹ, ਕੋਈ ਪਹਿਲਾ ਠੇਕਾ ਤਾਂ ਖੁੱਲਿਆ ਨਹੀਂ, ਜਾਂ ਪਹਿਲਾਂ ਖੁੱਲਿਆ ਫਿਰ ਤਾਂ ਗੱਲ ਕਰੋ।
ਹਾਂਜੀ।
ਇਸ ਰੋਡ 'ਤੇ ਚਾਰ ਠੇਕੇ ਨੇ।
ਤੇ ਤੁਸੀਂ ਤੁਹਾਨੂੰ ਲੱਗਦਾ ਵੀ ਅਸੀਂ ਕੀ ਨ- ਨਸ਼ਾ ਮੁਕਤ ਨਹੀਂ ਕਰਨਾ?
ਨਹੀਂ, ਇਹ ਸਾਡਾ ਕੋਈ ਇਹਦੇ 'ਚ ਕੋਈ ਰੋਲ ਨਹੀਂ, ਅਸੀਂ ਨਸ਼ਾ ਮੁਕਤ ਕਰਨਾ ਜਾਂ ਮੁਕਤ ਕਰਨਾ ਨਸ਼ਾ।
ਨਹੀਂ, ਤੁਸੀਂ ਆਮ ਪਾਰਟੀ ਦੇ ਵਰਕਰ ਹੋ ਤੇ ਤੁਹਾਨੂੰ ਚਾਹੀਦਾ ਨਾ ਵੀ ਐਮ ਐਲ ਏ ਨੂੰ ਕਹਿਣਾ ਚਾਹੀਦਾ ਵੀ ਅਸੀਂ ਠੇਕਾ ਨਹੀਂ ਖੁਲਵਾਉਣਾ ਇੱਥੇ, ਜਾਂ ਐਮ ਐਲ ਏ ਠੇਕਾ ਖੁਲਵਾ ਲੇ ਕਿ ਜਾਂ ਭਗਵੰਤ ਮਾਨ ਠੇਕਾ ਖੁਲਵਾ ਲੇ।
ਨਹੀਂ ਨਹੀਂ, ਐਮ ਐਲ ਏ ਦਾ ਕੀ ਮਤਲਬ ਇਹਦੇ ਨਾਲ?
ਨਹੀਂ ਨਹੀਂ, ਭਗਵੰਤ ਮਾਨ ਠੇਕਾ ਖੁਲਵਾ।
ਐਮ ਐਲ ਏ ਐਮ ਐਲ ਏ ਦਾ ਕੋਈ ਮਤਲਬ ਹੈਗਾ ਇਹਦੇ 'ਚ? ਜਾਂ ਭਗਵੰਤ ਮਾਨ ਦਾ ਕੋਈ ਮਤਲਬ ਹੈਗਾ?
ਨਹੀਂ ਨਹੀਂ, ਮੈਂ
ਭਗਵੰਤ ਮਾਨ ਇਹਨਾਂ ਕੰਮਾਂ 'ਚ ਫਿਰ ਠੇਕੇ ਤਾਂ ਸਾਰੇ ਸ਼ਹਿਰ 'ਚ ਖੁੱਲ੍ਹੇ, ਸਾਰੇ ਹਿੰਦੁਸਤਾਨ 'ਚ ਖੁੱਲ੍ਹ ਰਹੇ ਆ।
ਤੇ ਠੇਕੇ ਤਾਂ ਬਹੁਤ ਖੁੱਲ੍ਹ ਰਹੇ ਆ, ਮੈਂ ਇੱਕ ਇੱਕ ਕਹਿ ਰਿਹਾ। ਅੱਛਾ।
ਕਿਤੇ ਜਿੱਥੇ ਬਾਕੀ ਸਰਕਾਰਾਂ ਉੱਥੇ ਠੇਕੇ ਨਹੀਂ ਖੁੱਲ੍ਹੇ ਹੋਏ?
ਨਹੀਂ, ਪਬਲਿਕ ਕਿੰਨਾ ਪਰੇਸ਼ਾਨ, ਨਹੀਂ, ਪਬਲਿਕ ਕਿੰਨਾ ਪਰੇਸ਼ਾਨ ਹੋ ਰਹੀ ਹੈ, ਤੁਸੀਂ ਇਹ ਜਾਣਦੇ ਹੋ?
ਕਿ ਕਿਹੜੀ ਸਰਕਾਰ ਦੇ ਜਿੱਥੇ ਬੀਜੇਪੀ ਦੀ ਸਰਕਾਰ ਉੱਥੇ ਠੇਕਾ ਨਹੀਂ ਹੈਗੇ? ਜਾਂ ਕੀ ਪਰੇਸ਼ਾਨ ਹੋ ਰਹੀ ਪਬਲਿਕ? ਇਹ ਤਾਂ ਦੋ ਚਾਰ ਬੰਦੇ ਉਹ ਨੇ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਸੀ, ਉਹਨਾਂ ਨੂੰ ਹੋਵੇ ਤਾਂ ਠੇਕਾ ਖੁੱਲ੍ਹ ਗਿਆ।
ਪਬਲਿਕ ਪਰੇਸ਼ਾਨ ਹੈ, ਦੇਖੋ ਧਰਨਾ ਲੱਗਿਆ ਤੁਹਾਡੇ ਤੁਹਾਡੇ ਤੁਸੀਂ ਬਾਹਰ ਦੇ ਹੋ ਮੈਡਮ?
ਨੂੰ ਕੀ ਪ੍ਰੋਬਲਮ ਆ, ਉਹ ਵੀ ਪੁੱਛ ਲਓ।
ਮੈਂ ਇੱਕ ਤੁਹਾਡਾ ਘਰ
ਮੈਡਮ, ਤੁਸੀਂ ਬਾਹਰ ਦੇ ਹੋ?
ਆ ਜੀ ਆ ਰਿਹਾ, ਆ ਰਿਹਾ ਜੀ।
ਕਿੱਥੇ ਆ? ਲੋ
ਤੇ ਉਹ ਕਹਿ ਰਹੇ ਬਾਹਰ ਦੇ, ਗੱਲ ਕਰੋ ਯਾਰ।
ਉਹ ਉਹ ਤਾਂ ਸਾਰਿਆਂ ਨੂੰ ਕਹਿ ਰਹੇ ਆ ਜੀ, ਉਹ ਤਾਂ ਘਰ ਉਧਰ ਨਾਲ ਸੀਗਾ, ਉਹਨਾਂ ਨੂੰ ਵੀ ਕਹਿ ਰਹੇ ਆ ਤੁਹਾਡੀ ਰਿਹਾਇਸ਼ ਬਾਹਰ ਹੈ।
ਆ ਕੰਧ ਨਾਲ ਕੰਧ ਲੱਗਦੀ ਹੈ, ਉਹ ਘਰ ਆਸ਼ਰਮ ਦੇ।
ਉਹ ਸਭ ਨੂੰ ਕਹਿ ਰਹੇ ਕਿ ਤੁਹਾਡੇ ਬਾਹਰ ਦੇ ਨੇ।
ਹੈਂ?
ਸਾ- ਉਹ ਸਭ ਨੂੰ ਕਹਿ ਰਹੇ ਆ ਕਿ ਉਹ ਸਾਰੇ ਬਾਹਰ ਦੇ ਨੇ।
ਤੇਰਾ ਘਰ ਕਿੱਥੇ ਹੈ ਬੇਟਾ?
ਮੇਰਾ ਘਰ ਆ ਹੋ ਰਿਹਾ ਜੀ, ਉਹ ਰਿਹਾ ਘਰ ਮੇਰਾ।
ਆ ਲੋ ਜੀ,
ਉਹ ਤਾਂ ਕਹਿ ਰਹੇ ਬਾਹਰ ਦੇ ਜਿਹਨੇ ਠੇਕਾ ਖੋਲਿਆ।
ਉਹ ਤਾਂ ਕਹੂਗੇ ਜੀ, ਉਹਨਾਂ ਨੇ ਕਿਰਾਇਆ ਲੈਣਾ ਹੈ। ਉਹਨਾਂ ਨੇ ਤਾਂ ਕਹਿਣਾ ਹੈ। ਮੈਂ ਵੀ ਆਪਣੇ ਦੁਕਾਨਾਂ ਦੁਕਾਨਾਂ ਬੰਦ ਕਰ ਦਿੰਦਾ, ਮੈਂ ਵੀ ਠੇਕੇ ਖੋਲ ਦਿੰਦਾ।
ਆ ਮਾਤਾ ਆ ਗਈ।
ਆ ਦੇਖ, ਆ ਸਾਡਾ ਘਰ ਨਾਲ ਹੈ।
ਸਾਰੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਬੱਤੀ।
ਇਹ ਕਹਿੰਦੇ ਨੇ ਸਕੂਲ ਦੇ ਨੇੜੇ ਠੇਕਾ ਨਹੀਂ ਹੈਗਾ ਜੀ। ਇਹ ਕਹਿੰਦੇ ਨੇ ਜਿਹੜੇ ਲੰਘਣ ਵੇਲੇ ਜਿਹੜੀਆਂ ਕੁੜੀਆਂ ਠੇਕੇ ਤੇ ਅੱਗੋਂ ਲੰਘਣਗੀਆਂ, ਕੀ ਉਹ ਨਜ਼ਰਾਂ ਚੱਕ ਕੇ ਲੰਘ ਸਕਦੀਆਂ ਨੇ? ਮੈਨੂੰ ਇਹ ਦੱਸ ਦਿਓ, ਦੱਸ ਦਿਓ ਮੈਨੂੰ ਇੱਕ ਗੱਲ ਦੱਸ ਦੇਣ।
ਇਹ ਤਾਂ ਉਹਨਾਂ ਨੂੰ ਚਾਹੀਦਾ ਜਿਹਨੇ ਠੇਕਾ ਖੋਲਿਆ।
ਜਿਹੜਾ ਠੇਕਾ ਖੁੱਲਿਆ ਹੈ, ਪਹਿਲਾਂ ਮੈਂ ਜਿਹੜੇ ਮੈਂਬਰ ਸੀਗੇ, ਚੌਂਕ ਦੇ ਮੈਂਬਰ ਸੀਗੇ, ਸਾਰਿਆਂ ਨੂੰ ਬੁਲਾਉਂਦੇ ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਵੀ ਅਸੀਂ ਇਹ ਕੰਮ ਕਦਮ ਚੱਕਣ ਲੱਗੇ ਹਾਂ। ਚਾਰ ਸਾਲ ਹੋ ਗਏ ਇੱਥੇ ਰੈਸਟੋਰੈਂਟ ਖੁੱਲਿਆ ਸੀ, ਕਿਸੇ ਨੂੰ ਪ੍ਰੋਬਲਮ ਨਹੀਂ ਸੀ।
ਜਦੋਂ ਵੋਟਾਂ ਲੈਣੀਆਂ ਉਹ ਆ ਜਾਂਦੇ।
ਉਹ ਤਾਂ ਜੀ- ਉਹ ਤਾਂ ਜੀ ਤੁਸੀਂ ਛੱਡੋ, ਜਿਹੜੀ ਜਿਹੜੀ ਲੈਂਗੁਏਜ ਜਿਹੜੀ ਯੂਜ਼ ਕੀਤੀ ਜਾ ਰਹੀ ਹੈ ਨਾ, ਉਹਦੇ ਤੇ ਧਿਆਨ ਦਿੱਤਾ ਜਾਵੇ। ਅਸੀਂ ਤਾਂ ਜੀ ਐਮਐਲਏ ਸਾਹਿਬ ਦੀ ਵੇਟਿੰਗ 'ਚ ਹਾਂ, ਉਹ ਆਣਗੇ, ਉਹ ਸੋਲੂਸ਼ਨ ਕੱਢਣਗੇ।
ਉਹ ਤਾਂ ਕਹਿੰਦੇ ਆਉਣਾ ਨਹੀਂ ਉਹਨਾਂ ਨੇ।
ਉਹ ਨਾ ਆਉਣ, ਸਵੇਰੇ ਆਣਗੇ, ਪਰਸੋਂ ਆ ਜਾਣਗੇ, ਨਾਰਾ ਨਹੀਂ ਹਟੂਗਾ, ਬਸ ਗੱਲ ਖਤਮ।
ਅਸੀਂ ਤਾਂ ਬੈਠੇ।
City home news ਲਈ ਵਿਕਾਸ ਦੀ ਰਿਪੋਰਟ।